ਉਹ ਅ, ਜਿਹੜੇ ਸਰਕਾਰ ਦੇ
ਹੁਣ ਜਿਹੜੀ ਜਿਹੜੀ ਤਨਖਾਹ ਆਉਂਦੀ ਹੈ, ਜਿਵੇਂ ਤੁਸੀਂ ਦੱਸ ਰਹੇ ਹੋ ਦਸ ਹਜ਼ਾਰ ਆਉਂਦੀ ਹੈ, ਸਾਨੂੰ ਪੈਂਹਠ ਸੌ ਮਿਲਦਾ। ਹੁਣ ਤੁਸੀਂ ਤਨਖਾਹ ਕਿੰਨੀ ਲਓਗੇ, ਪੈਂਹਠ ਸੌ ਜਾਂ ਦਸ ਹਜ਼ਾਰ?
ਜਿੰਨੀ ਗਵਰਨਮੈਂਟ ਵੱਲੋਂ ਡੀਸੀ ਰੇਟ ਬਣਦਾ ਸੀ, ਉਹ ਤਨਖਾਹ ਲਵਾਂਗੇ।
ਪਹਿਲਾਂ ਤੁਸੀਂ ਕਿੰਨੀ ਲੈ ਰਹੇ ਹੋ?
ਪਹਿਲਾਂ ਅਸੀਂ ਸਰਕਾਰ ਸਫਾਈ ਵਾਲਿਆਂ ਨੂੰ ਪੈਂਹਠ ਸੌ ਰੁਪਏ ਤਨਖਾਹ ਮਿਲਦੀ।
ਤੇ ਪਹਿਲਾਂ ਤੁਸੀਂ ਕਿਉਂ ਘੱਟ ਲੈ ਰਹੇ ਹੋ?
ਪਹਿਲਾਂ ਸਰ ਇਸ ਚੀਜ਼ ਦੀ ਨੌਲੇਜ ਹੀ ਨਹੀਂ ਸੀਗੀ, ਪਹਿਲਾਂ ਪਤਾ ਨਹੀਂ ਸੀ, ਪਹਿਲਾਂ ਨੌਲੇਜ ਨਹੀਂ ਸੀਗੀ ਸਾਨੂੰ।
ਦਸ ਸਾਲ ਤੋਂ ਮਤਲਬ ਤੁਹਾਨੂੰ ਕੋਈ ਨੌਲੇਜ ਨਹੀਂ ਸੀ ਇਸ ਚੀਜ਼ ਦੀ।
ਸਾਨੂੰ ਇਹੀ ਚੀਜ਼ ਦਾ ਸੀਗਾ ਵੀ ਸ਼ਾਇਦ ਸ਼ਾਇਦ ਸਾਡੀ ਜਿਹੜੀ ਨਾ ਗਵਰਨਮੈਂਟ ਵੱਲੋਂ ਹੀ ਸਾਨੂੰ ਯਾਨੀ ਕਿ ਇਹ ਪਿੱਛੇ ਤੋਂ ਹੀ ਇੰਨੀ ਤਨਖਾਹ ਲੈ ਰਹੇ ਆ।
ਠੀਕ
ਜਦੋਂ ਸਾਨੂੰ ਪ੍ਰੋਪਰ ਡਿਟੇਲ ਦਾ ਪਤਾ ਚੱਲਿਆ ਵੀ ਸਾਡੀ ਜਿਹੜੀ ਗਵਰਨਮੈਂਟ ਵੱਲੋਂ ਜਾਣੀ ਡੀਸੀ ਰੇਟ ਜਿਹੜਾ ਸਾਨੂੰ ਦਸ ਹਜ਼ਾਰ ਰੁਪਏ ਪੇ ਮਿਲ ਰਹੀ ਹੈ, ਸਾਨੂੰ ਕੈਸ਼ ਪੈਂਹਠ ਸੌ ਮਿਲ ਰਹੀ ਹੈ। ਪਿੱਛੇ ਜੇ ਵੀ ਆਵਾਜ਼ ਚੱਕੀ, ਜਦੋਂ ਆਵਾਜ਼ ਚੱਕਦੇ ਸੀ ਬੰਦੇ ਨੂੰ ਡਰਾ ਧਮਕਾ ਕੇ ਇਹੀ ਚੀਜ਼ ਕਹੀ ਜਾਂਦੇ ਸੀ, ਝੋਲੇ ਚੱਕੋ ਤੇ ਘਰ ਨੂੰ ਜਾਓ।
ਠੀਕ।
ਉਹਦਾ ਵੀ ਫੰਡ ਪੈਂਤੀ ਚਾਲੀ ਹਜ਼ਾਰ, ਜਿਹੜੇ ਬੰਦੇ ਨੂੰ ਲੱਗੇ ਨੂੰ ਬਾਰਾਂ ਸਾਲ ਹੋ ਗਏ, ਦਸ ਸਾਲ ਹੋ ਗਏ, ਉਹਦਾ ਵੀ ਫੰਡ ਪੈਂਤੀ ਚਾਲੀ ਹਜ਼ਾਰ ਸ਼ੋਅ ਹੋ ਰਿਹਾ।
ਹੁਣ ਤੁਹਾਨੂੰ ਕੀ ਵਿਸ਼ਵਾਸ ਦਵਾ ਕੇ ਗਏ ਆ ਉਹ?
ਸਾਨੂੰ ਐਮਐਲਏ ਮੈਡਮ ਨੇ ਇਹੀ ਵਿਸ਼ਵਾਸ ਦਿਵਾਇਆ ਵੀ ਤੁਹਾਡੇ ਨਾਲ ਜਿਹੜਾ ਬਣਦਾ ਜਿਹੜਾ ਇਨਸਾਫ ਤੁਹਾਡੇ ਨਾਲ ਹੋਊਗਾ, ਤੁਹਾਡੇ ਜਿਹੜੇ ਈਐਸਆਈ ਕਾਰਡ ਆ ਉਹ ਤੁਹਾਨੂੰ ਮੁਹੱਈਆ ਕਰਵਾਏ ਜਾਣਗੇ।
ਜਿਹੜੀ ਤਨਖਾਹ ਵਾ ਹੁਣ ਤੁਹਾਨੂੰ ਕਿੰਨੀ ਮਿਲੂਗੀ?
ਸਰ ਜਿਹੜੇ ਹੁਣ ਇਸ ਟਾਈਮ ਉਸ ਵਿਸ਼ੇ ਤੇ ਕੋਈ ਯਾਨੀ ਕਿ ਉਹਨਾਂ ਨੇ ਡਿਟੇਲ ਨਹੀਂ ਦਿੱਤੀ।
ਤੁਸੀਂ ਕੋਈ ਐਫੀਡੇਵਿਟ ਦਿੱਤਾ ਹੈ ਲਿਖ ਠੇਕੇਦਾਰ ਨੂੰ?
ਠੇਕੇਦਾਰ ਨੂੰ ਨਹੀਂ ਸਰ, ਜਿਹੜੇ ਇਹਨਾਂ ਸਫਾਈ ਵਾਲਿਆਂ ਤੋਂ ਪਹਿਲਾਂ ਲਿਆ ਸੀਗਾ ਉਹਨਾਂ ਨੇ, ਉਹ ਵੀ ਸਰ ਇਹਨਾਂ ਨੂੰ ਯਾਨੀ ਕਿ ਧੋਖੇ ਨਾਲ ਦਿੱਤਾ ਜੀ। ਇਹਨਾਂ ਨੂੰ ਇਹ ਗੱਲ ਕਹੀ ਗਈ ਸੀ ਵੀ ਤੁਹਾਨੂੰ ਆਪਣੇ ਅੱਗੇ ਡੀਸੀ ਰੇਟ ਤੇ।
ਕੀ ਨਾਮ ਆਪਣਾ?
ਮੇਰਾ ਨਾਮ ਜਗਸੀਰ ਸਿੰਘ ਹੈ ਜੀ,
ਜਗਸੀਰ ਸਿੰਘ। ਤੁਸੀਂ ਕੀ ਕਰਦੇ ਹੋ ਸਿਵਲ ਹਸਪਤਾਲ 'ਚ?
ਮੈਂ ਸਰ ਸਿਕਿਉਰਿਟੀ ਇੰਚਾਰਜ ਹਾਂ ਜੀ।
ਕੋਈ ਮਸਲਾ ਤੁਹਾਡਾ ਚੱਲ ਰਿਹਾ ਸੀ ਤਨਖਾਹ ਦਾ?
ਹਾਂਜੀ ਸਰ, ਸਾਡਾ ਤੇ ਮੇਨ ਸਰ ਜਿਹੜਾ ਰੌਲਾ ਸੀਗਾ, ਮੇਨ ਮਸਲਾ ਤਨਖਾਹ ਦਾ ਨਹੀਂ, ਤਨਖਾਹ ਤਾਂ ਚਲੋ ਸਾਡਾ ਉਹ ਰੈਗੂਲਰ ਜੋ ਚੱਲੀ ਜਾਂਦਾ। ਮੇਨ ਜਿਹੜਾ ਮੁੱਦਾ ਸੀਗਾ ਸਾਡਾ ਜਿਹੜਾ ਨਾ ਈ ਪੀ ਐਫ ਫੰਡਾਂ ਦੇ ਜਿਹੜੇ ਯਾਨੀ ਕਿ ਸਾਡੀ ਡਿਟੇਲ ਮਹੀਨਾਵਾਰ ਤੇ ਪਲੱਸ ਸਾਡੇ ਜਿਹੜੇ E S I card, medical card ਜਿਹੜੇ ਯਾਨੀ ਕਿ ਕੰਪਨੀ ਵੱਲੋਂ ਬਣਦੇ ਆ, ਜਿਹਦੇ ਵਿੱਚ ਯਾਨੀ ਕਿ ਸਾਡਾ ਹਰ ਮਹੀਨੇ ਸਾਡਾ ਫੰਡ ਕੱਟਦੇ ਆ, ਠੀਕ ਹੈ, ਉਹਦੀ ਡਿਟੇਲ ਬਾਰੇ ਸਾਡਾ ਸੀਗਾ।
ਕਿੰਨੀ ਦੇਰ ਹੋ ਗਈ ਤੁਹਾਨੂੰ ਲੱਗੇ ਨੂੰ?
ਮੈਨੂੰ ਸਰ ਛੇ ਸਾਲ ਹੋ ਗਏ ਇੱਥੇ ਲੱਗੇ ਨੂੰ।
ਤੇ ਜਿਹੜਾ ਕਾਰਡ ਬਣਦਾ ਉਹ ਹਰ ਸਾਲ ਬਣਦਾ?
ਨਹੀਂ ਸਰ, ਇੱਕੋ ਵਾਰੀ ਬਣਦਾ ਹੁੰਦਾ ਹੈ,
ਤੇ ਮਤਲਬ ਛੇ ਸਾਲ 'ਚ ਤੁਹਾਨੂੰ ਹਜੇ ਤੱਕ ਮਿਲਿਆ ਨਹੀਂ ਉਹ?
ਮੈਨੂੰ ਉਹ ਕਾਰਡ ਮਿਲਿਆ ਨਹੀਂ ਗਾ ਜੀ।
ਕੀ ਕਾਰਨ ਉਹਦਾ ਨਾਂ ਦੇਣ ਦਾ?
ਉਹਦਾ ਨਾਂ ਦੇਣ ਦਾ ਕਾਰਨ ਸਰ, ਜਿੱਥੋਂ ਤੱਕ ਸਾਨੂੰ ਜਾਪਦਾ ਇਹ ਘਪਲੇਬਾਜ਼ੀ ਹੋਈ ਹੈ ਜੀ। ਸਾਡਾ ਜਿਹੜਾ ਇਕੱਲਾ ਨਾਂ ਦਾ ਕਾਰਡ ਬਣਾਇਆ, ਉਹਦੇ ਵਿੱਚ ਕੁਛ ਵੀ ਫੰਡ ਕੋਈ ਜਮ੍ਹਾਂ ਨਹੀਂ ਕੀਤਾ ਗਿਆ ਹੋਊਗਾ, ਨਾਂ ਦੇਣ ਦਾ ਕਾਰਨ ਇਹੀ ਹੋ ਸਕਦਾ ਜੀ। ਇਸੇ ਕਰਕੇ ਅਸੀਂ ਸਰ ਉਹਦੀ ਡਿਟੇਲ ਮੰਗੀ ਹੈ। ਸਾਡਾ ਜਿਹੜਾ
ਇੱਕ ਏਟੀਐਮ ਕਾਰਡ ਦਾ ਵੀ ਰੌਲਾ,
ਏਟੀਐਮ ਕਾਰਡ ਦਾ ਸਰ ਇਹ ਰੌਲਾ ਸੀਗਾ, ਜਿਹੜੇ ਨਾ ਆਪਣੇ ਸਵੀਪਰ ਆ ਜੀ, ਸਵੀਪਰ ਆ, ਇਹਨਾਂ ਦੇ ਨਾ ਜਿਹੜੇ ਖਾਤੇ ਖਾ ਖੁਲਾ ਕੇ ਕੰਪਨੀ ਵਾਲਿਆਂ ਨੇ ਉਹ ਆਪਣੇ ਕੋਲੇ ਰੱਖ ਲਏ। ਉਹ ਖਾਤਿਆਂ ਦੇ ਅਕੋਰਡਿੰਗ ਜਿਹੜੇ ਯਾਨੀ ਕਿ ਗੌਰਮੈਂਟ ਨੂੰ ਡੀਸੀ ਰੇਟ 'ਤੇ ਸੈਲਰੀ ਸ਼ੋਅ ਕਰਦੇ ਸੀ ਵੀ ਅਸੀਂ ਡੀਸੀ ਰੇਟ 'ਤੇ ਸੈਲਰੀ ਦਸ ਹਜ਼ਾਰ ਰੁਪਏ ਦੇ ਰਹੇ ਹਾਂ। ਤੇ ਜਦੋਂ ਕਿ ਉਹ ਮੰਨ ਲਓ ਇਕੱਤੀ ਤਰੀਕ ਨੂੰ ਮੈਸੇਜ ਆਇਆ, ਇੱਕ ਤਰੀਕ ਨੂੰ ਉਹ ਯਾਨੀ ਕਿ ਮਲੋਟ ਤੋਂ, ਅਬੋਹਰ ਤੋਂ ਜਾਂ ਬਰਨਾਲੇ ਤੋਂ, ਉਹ ਇਹਨਾਂ ਕੋਲ ਡਿਟੇਲ ਵੀ ਹੈਗੀ ਆ, ਉਹ ਪੇਮੈਂਟ ਏਟੀਐਮ ਰਾਹੀਂ ਨਿਕਲ ਜਾਂਦੀ ਸੀ ਤੇ ਇਹਨਾਂ ਨੂੰ ਕੈਸ਼ ਜਿਹੜਾ ਉਹ ਪੈਂਹਠ ਸੌ ਰੁਪਏ ਦਿੱਤਾ,
ਤਨਖਾਹ ਦਸ ਦਸ ਹਜ਼ਾਰ ਰੁਪਏ ਆਉਂਦੀ ਸੀ ਤੇ ਜਿਹੜੇ ਪੈਸੇ ਇਹਨਾਂ ਨੂੰ ਮਿਲਦੇ ਸੀ ਉਹ ਪੈਂਹਠ ਸੌ।
ਪੈ ਕੈਸ਼ ਪੈਂਹਠ ਸੌ ਰੁਪਏ ਦਿੱਤਾ ਜਾਂਦਾ ਸੀ ਇਹਨਾਂ ਨੂੰ। ਜਿਹੜਾ ਗੌਰਮੈਂਟ ਦੇ ਅੱਗੇ ਯਾਨੀ ਕਿ ਇਹ ਚੀਜ਼ ਸ਼ੋਅ ਕੀਤੀ ਜਾਂਦੀ ਸੀ ਕਿ ਡੀਸੀ ਰੇਟ ਦੇ ਰਿਹਾ ਦਿੱਤਾ ਜਾ ਰਿਹਾ ਹਰ ਇੱਕ ਬੰਦੇ ਨੂੰ।
ਹੂੰ ਮਤਲਬ ਤੁਹਾਡੇ ਕਹਿਣ ਦਾ ਮਤਲਬ ਹੈ ਬਾਕੀ ਪੈਸੇ ਜਿਹੜਾ ਠੇਕੇਦਾਰ ਖਾਂਦਾ ਜੀ।
ਤੇ ਸਾਡੇ ਜਿਹੜੇ ਸੀਗਾ ਬਾਕੀ ਪੈਸੇ ਠੇਕੇਦਾਰ ਖਾ ਰਿਹਾ ਸੀਗਾ।
ਤੁਸੀਂ ਇਹਦੇ ਬਾਰੇ ਪਹਿਲਾਂ ਕਦੀ ਆਵਾਜ਼ ਨਹੀਂ ਉਠਾਈ?
ਪਹਿਲਾਂ ਜਦੋਂ ਵੀ ਆਵਾਜ਼ ਚੱਕਦੇ ਸੀਗੇ, ਸਾਨੂੰ ਇਸੇ ਚੀਜ਼ ਦੀ ਧਮਕੀ ਦਿੱਤੀ ਜਾਂਦੀ ਸੀਗੀ। ਪਹਿਲਾਂ ਤਾਂ ਬੰਦੇ ਪਾੜ ਲਏ ਜਾਂਦੇ ਸੀ, ਸਿਕਿਉਰਿਟੀ ਵਾਲੇ ਤੇ ਸਫਾਈ ਵਾਲੇ ਬੰਦੇ ਪਾੜ ਲਏ ਜਾਂਦੇ ਸੀਗੇ।
Then ਉਹ ਤੋਂ ਬਾਅਦ ਜਿਹੜਾ ਬੰਦਾ ਇਕੱਲਾ ਰਹਿ ਜਾਂਦਾ, ਉਹਨੂੰ ਹਟਾ ਦਿੱਤਾ ਜਾਂਦਾ ਜਾਂ ਕੱਢਣ ਦੀ ਧਮਕੀ ਦਿੱਤੀ ਜਾਂਦੀ ਸੀ, ਉਹ ਬੰਦੇ ਦਬ ਜਾਂਦੇ ਸੀ। ਹੁਣ ਜਿਹੜਾ ਜਾਣੀ ਕਿ
ਜਿਵੇਂ ਤੁਸੀਂ ਕਿਤੇ ਗੱਲ ਬੰਦੇ ਪਾੜ ਲਏ ਜਾਂਦੇ ਆ, ਕਿ ਤੁਹਾਡੇ ਵਿੱਚ ਵੀ ਪਾੜਾ ਪਿਆ ਹੋਇਆ ਵਾ, ਤੁਹਾਡੇ ਵਿੱਚ ਵੀ ਫਰਕ ਹੈ?
ਸਾਡੇ ਵਿੱਚ ਹੀ ਫਰਕ ਪਿਆ ਹੋਇਆ ਜੀ। ਦੋ ਤਿੰਨ ਬੰਦੇ ਕੰਪਨੀ ਵਾਲਿਆਂ ਦੇ ਸਾਈਡ ਦੇ ਹੋਏ ਹੋਏ ਆ। ਉਹ ਸਾਨੂੰ ਇਹ ਗੱਲ ਕਹਿ ਰਹੇ ਵੀ ਸਾਨੂੰ ਚਾਹੇ ਕੁਝ ਵੀ ਨਾ ਮਿਲੇ, ਅਸੀਂ ਕੰਪਨੀ ਵਾਲਿਆਂ ਦੇ ਨਾਲ ਆ। ਪਰ ਲੇਕਿਨ ਜਿਹੜਾ ਸਾਡੀ ਮਿਤੀ ਹੋਈ ਹੈ, ਸਾਨੂੰ ਚਾਹੇ ਕੱਲ੍ਹ ਨੂੰ ਕੱਢ ਦੇ, ਅੱਜ ਕੱਢ ਦੇਣ, ਪਰ ਲੇਕਿਨ ਅਸੀਂ ਆਪਦਾ ਹੱਕ ਲੈ ਕੇ ਜਾਵਾਂਗੇ, ਜਿੰਨਾ ਸਾਡਾ ਹੱਕ ਬਣਦਾ।
ਹੁਣ ਹੁਣ ਅੱਜ ਵਿਧਾਇਕ ਵੀ ਆਏ ਸੀ ਸਰਬਜੀਤ ਕੌਰ ਮਾਣੂਕੇ, ਟੇਬਲ ਟਾਕ ਹੋਈ ਹੈ ਬੈਠ ਕੇ, ਕੀ ਤੁਹਾਡਾ ਮਸਲਾ ਨਿਬੜਿਆ?
ਉਹਨਾਂ ਨੇ ਸਰ ਸਾਨੂੰ ਸਤਾਈ ਤਰੀਕ ਦਾ ਟਾਈਮ ਦਿੱਤਾ। ਸਤਾਈ ਤਰੀਕ ਤੱਕ ਉਹ ਕਹਿੰਦੇ ਜਿਹੜੇ ਤੁਹਾਡੇ ਈ ਪੀ ਐਫ ਦੀ ਯਾਨੀ ਕਿ ਕਟੌਤੀ ਹੋਈ ਹੈ, ਠੀਕ ਹੈ, ਜਿੰਨੇ ਇਹਨੇ ਕੰਪਨੀ ਵਾਲਿਆਂ ਨੇ ਕੱਟੇ ਆ, ਪਲੱਸ ਜਿੰਨੇ ਪੈਸੇ ਸਰਕਾਰ ਨੇ ਪਾਉਣੇ ਹੁੰਦੇ ਆ, ਉਹ ਦੋਨਾਂ ਦੀ ਡਿਟੇਲ ਬਾਏ ਨੇਮ ਜਦੋਂ ਤੋਂ ਸਾਡੇ ਪਰਸਨ ਲੱਗੇ ਆ ਉਸ ਤਰੀਕ ਤੋਂ ਲੈ ਕੇ ਹਰ ਇੱਕ ਮਹੀਨੇਵਾਰ ਦੀ ਡਿਟੇਲ ਬਣਾ ਕੇ ਸਾਡੇ ਜਿਹੜੇ ਠੇਕੇਦਾਰ ਪੇਸ਼ ਕਰਨਗੇ। ਜੇ ਤਾਂ ਸੱਚੇ ਹੋਣਗੇ ਤਾਂ ਪੇਸ਼ ਕਰਨਗੇ, ਤੇ ਨਹੀਂ ਅਦਰਵਾਈਜ਼ ਘਪਲੇਬਾਜ਼ੀ ਹੋਊਗੀ। ਜੇ ਉਹ ਚੀਜ਼ ਦਾ ਸਾਨੂੰ ਸ਼ੱਕ ਜਾਪ ਰਿਹਾ ਤੇ ਫਿਰ ਤਾਂ ਉਹ ਨਹੀਂ ਪੇਸ਼ ਕਰਨਗੇ, ਕਿਉਂਕਿ ਪਹਿਲਾਂ ਹੀ ਸਾਨੂੰ ਮਹੀਨਾ ਹੋ ਗਿਆ ਇਸ ਚੀਜ਼ ਦੀ ਡਿਮਾਂਡ ਕਰਦਿਆਂ ਨੂੰ ਅਜੇ ਤੱਕ।
ਹਾਂ ਸਰ, ਕੀ ਨਾਮ ਆਪਣਾ ਜੀ ਤੇ ਕੀ ਆਪਣਾ ਕੋਲ ਠੇਕਾ ਕਾਹਦਾ ਜੀ?
ਗੁਰਪ੍ਰੀਤ ਸਿੰਘ ਜੀ। ਆਪਣੇ ਕੋਲ ਸਿਕਿਉਰਿਟੀ ਐਂਡ ਸੈਨੀਟੇਸ਼ਨ the, jagraon the, ਸਿਵਲ ਹਸਪੀਟਲ ਦਾ।
ਕੋਈ ਪ੍ਰੋਬਲਮ ਚੱਲ ਰਹੀ ਹੈ ਇਹਨਾਂ ਦੀ ਤਨਖਾਹ ਦੀ ਜੀ?
ਤਨਖਾਹ ਜੀ ਵਨ ਮੰਥ ਦੀ ਹੈਗੀ ਹੈ, ਕਿਉਂਕਿ ਪਿੱਛੋਂ ਅਜੇ ਆਈ ਨਹੀਂ ਗੀ, ਤਿੰਨ ਚਾਰ ਮਹੀਨੇ ਤੋਂ ਹੈਗੀ ਹੈ ਜੀ, ਪੇਮੈਂਟ ਨਹੀਂ ਪਿੱਛੋਂ ਆ ਰਹੀ, ਅਸੀਂ ਆਪਣੇ ਕੋਲੋਂ ਹੀ ਦੇ ਰਹੇ ਹਾਂ। ਇੱਕ ਮੰਥ ਦੀ ਹੈਗੀ ਹੈ। ਐਕਚੁਅਲੀ ਸਿਕਿਉਰਿਟੀ ਸੁਪਰਵਾਈਜ਼ਰ ਦੀ ਟ੍ਰਾਂਸਫਰ ਕੀਤੀ ਸੀ ਇੱਥੋਂ ਕਿ ਉਹਦਾ ਜਿਹੜਾ ਕੰਮ ਹੈ ਨਾਟ ਸਕਸੈਸ, ਇਸ ਲਈ ਉਹਦੀ ਟ੍ਰਾਂਸਫਰ ਕੀਤੀ। ਉਹਨਾਂ ਨੇ ਇਸ ਆਪਣਾ ਸਫਾਈ ਸੇਵਕ ਸੀਗੇ ਜਿਹੜੇ, ਉਹਨਾਂ ਨੂੰ ਗੁੰਮਰਾਹ ਕਰਕੇ ਆਪਣੇ ਨਾਲ ਲਗਾਇਆ ਕਿ ਤੁਹਾਨੂੰ ਅਸੀਂ ਪੱਕੇ ਕਰਵਾਵਾਂਗੇ, ਹੋਰ ਕਰਵਾਵਾਂਗੇ। ਉਹਨਾਂ ਨੂੰ ਮਿਸਗਾਈਡ ਕਰ ਲਿਆ ਕਿ ਤੁਹਾਨੂੰ ਜਿਹੜਾ ਯੂ ਐਨ ਓ ਨੰਬਰ ਨਹੀਂ ਹੈਗੇ, ਕਿ ਕੰਪਨੀ ਖਾ ਰਹੀ ਹੈ, ਬਟ ਉਹ ਜਿਹੜੀਆਂ ਸਾਰੀਆਂ ਚੀਜ਼ਾਂ ਹੈਗੀਆਂ ਉਹ ਦੋ ਦਿਨਾਂ ਦੇ ਵਿੱਚ ਪ੍ਰੋਵਾਈਡ ਕਰਵਾ ਦਿੱਤੀਆਂ ਜਾਣਗੀਆਂ ਇਹਨਾਂ ਨੂੰ, ਕਿ ਜਿਹਦੇ ਸਾਰੀ ਸਟੇਟਮੈਂਟ ਅੱਗੇ ਆ ਜੀ।
ਜਿਸ ਤਰ੍ਹਾਂ ਜਿਸ ਤਰ੍ਹਾਂ ਉਹਨਾਂ ਨੇ ਦੱਸਿਆ, ਤੁਸੀਂ ਆਪ ਹੀ ਦੱਸਿਆ ਯੂ ਐਨ ਓ ਨੰਬਰ, ਇੱਕ ਏ ਟੀ ਐਮ ਕਾਰਡ ਤੇ ਕੋਈ ਹੋਰ ਕਾਰਡ ਵੀ ਤੁਹਾਡੇ ਕੋਲ ਆ ਜੀ?
ਉਹ ਵੀ ਈ ਐਸ I card ਹੈ, ਉਹ ਹੁੰਦਾ ਹੈ ਜੇਕਰ ਕਿਸੇ ਨੂੰ ਕੋਈ ਪ੍ਰੋਬਲਮ ਹੋਵੇ ਜਾਂ ਕਿਵੇਂ। ਇਹਨਾਂ ਨੇ ਡਿਮਾਂਡ ਨਹੀਂ ਕੀਤੀ। ਅੱਜ ਇੱਥੇ ਆਇਆ, ਇਹਨਾਂ ਨੇ ਕਿਹਾ ਕਿ ਮੈਨੂੰ ਈ ਐਸ I ਸਾਡੇ ਕਾਰਡ ਦਿੱਤੇ ਜਾਣ।
ਪਰ ਦੇਖੋ ਸਰ, ਜਦੋਂ ਦੇ ਜਦੋਂ ਕਾਰਡ ਬਣ ਗਏ ਤਾਂ ਫਿਰ ਉਹ ਦੇਣਾ ਤੁਹਾਡਾ ਹੀ ਫਰਜ਼ ਬਣਦਾ ਜੀ।
ਨਹੀਂ ਨਹੀਂ ਜੀ, ਦੇਖੋ ਕੁਛ ਹੁਣ ਜਿਹੜੇ ਵਰਕਰ ਹੈਗੇ ਆ ਉਹ ਇਸ ਚੀਜ਼ ਨੂੰ ਹੈਗੇ ਈ ਐਸ I card, ਉਹ ਬੇਸਿਕਲੀ ਮੈਡੀਕਲ ਦੇ ਨਾਲ ਉਹ ਹੁੰਦਾ ਕਿ ਜੇਕਰ ਡੈਥ ਹੋ ਜੇ, ਆਫਟਰ ਡੈਥ ਤੋਂ ਬਾਅਦ 'ਚ ਉਹਨਾਂ ਨੂੰ ਪੈਸੇ ਮਿਲਦੇ ਆ। ਕੁਛ ਇੰਪਲਾਈ ਹੁੰਦੇ ਆ ਉਹ ਦੂਜੇ ਪਾਸੇ ਲੈ ਜਾਂਦੇ, ਸਾਡਾ ਇੰਸ਼ੋਰੈਂਸ ਹੈ, ਬੀਮਾ ਹੈ ਜੀ।
ਉਹ 'ਚ ਇਲਾਜ ਵੀ ਹੁੰਦਾ ਜੀ ਕੋਈ?
ਹਾਂਜੀ, ਹਾਂ, ਇਲਾਜ ਵੀ ਹੁੰਦਾ ਬਟ
ਇਲਾਜ ਵੀ ਹੁੰਦਾ ਉਹਦੇ ਨਾਲ? ਫਿਰ ਜੇ ਕਿਸੇ ਵਰਕਰ ਨੂੰ ਇਲਾਜ ਦੀ ਲੋੜ ਹੋਵੇ ਤਾਂ ਕਾਰਡ ਤੁਹਾਡੇ ਕੋਲ, ਫਿਰ ਕਿੱਦਾਂ ਉਹ ਚੱਲੂਗਾ ਜੀ?
ਉਹ ਜੀ ਜਦੋਂ ਸਾਨੂੰ ਨਾਲ ਦੀ ਨਾਲ ਡਿਮਾਂਡ ਕਰਦਾ, ਅਸੀਂ ਔਨ the spot ਉਹਨਾਂ ਨੂੰ WhatsApp ਜਾਂ ਮੇਲ ਰਾਹੀਂ।
ਪਰ ਆਪਾਂ ਉਦੋਂ ਹੀ ਕਿਉਂ ਆਪਾਂ ਉਦੋਂ ਹੀ ਕਿਉਂ ਨਾ ਦਿੱਤੇ ਜਦੋਂ ਬਣੇ ਹੋਏ ਆ?
ਇਹਨੇ ਜੀ ਜਦੋਂ ਇਹਨਾਂ ਨੇ ਡਿਮਾਂਡ ਸੀ ਨਹੀਂ ਕੀਤੀ ਸਾਨੂੰ, ਕਿਉਂਕਿ ਕਦੋਂ ਜੀ ਇਹ ਇਹਨਾਂ
ਨਹੀਂ ਸਰ, ਇੱਥੇ ਜਦੋਂ ਤੁਹਾਡੇ ਜਦੋਂ ਕਾਰਡ ਬਣ ਗਏ ਤਾਂ ਜਿਹਦਾ ਕਾਰਡ ਬਣਿਆ ਤੁਸੀਂ ਸੈਕੰਡਲੀ ਏਟੀਐਮ ਕਾਰਡ ਵੀ ਤੁਸੀਂ ਕਿਉਂ ਨਹੀਂ ਦਿੱਤੇ ਜੀ?
ਇਹਨਾਂ ਜੀ ਜਿਹੜੇ ਈ ਐਸ I card ਹੈ, ਈ ਐਸ I card ਦੇ ਵਿੱਚ ਇਹ ਹੈ ਕਿ ਜੇਕਰ ਹੁਣ ਕੋਈ ਡਿਮਾਂਡ ਨਹੀਂ ਕਰ ਰਿਹਾ ਕਿ ਕੋਈ ਵੀ ਇਸ ਤਰ੍ਹਾਂ ਡੇਲੀ ਵੇਜਸ ਹੈ, ਸਾਡੇ ਕੋਲ ਬੰਦਾ ਇਹ ਪਰਮਾਨੈਂਟ ਇੰਪਲਾਈ ਨਹੀਂ ਹੈਗੇ, ਕੋਈ ਬੰਦਾ ਵੀਹ ਦਿਨ ਲਾ ਕੇ ਚਲਾ ਜਾਂਦਾ, ਕੋਈ ਚਾਰ ਮਹੀਨੇ ਲਾ ਕੇ ਚਲਾ ਜਾਂਦਾ, ਕਿ ਉਹ ਜੀ ਕੰਟੀਨਿਊ ਜਿਹੜਾ ਪਰਸਨ ਕੰਮ ਕਰ ਰਿਹਾ, ਜੇ ਕੋਈ ਡਿਮਾਂਡ ਕਰਦਾ ਹੈਗਾ ਸਾਨੂੰ, ਅਸੀਂ ਨਾਲ ਦੀ ਨਾਲ ਦੇ ਦਿੰਦੇ ਹਾਂ।
ਇੱਕ ਏਟੀਐਮ ਕਾਰਡ ਦਾ ਜੀ, ਉਹ 'ਚ ਇਹਨਾਂ ਦਾ ਕਹਿਣਾ ਜੀ ਕਿ ਜਿਹੜੀ ਤਨਖਾਹ ਆਉਂਦੀ ਉਹ ਦਸ ਹਜ਼ਾਰ ਰੁਪਇਆ ਆਉਂਦੀ ਹੈ, ਜਦ ਕਿ ਤੁਸੀਂ ਪੈਂਹਠ ਸੌ ਰੁਪਇਆ ਜਾਂ ਪਚਾਸੀ ਸੌ ਰੁਪਇਆ ਦੇ ਰਹੇ ਹੋ। ਉਹਦਾ ਕੀ ਕਾਰਨ ਹੈਗਾ ਜਿਹਦੇ ਪਿੱਛੇ?
ਨਹੀਂ ਨਹੀਂ ਜੀ, ਕੁਛ ਜਿਹੜੇ ਪਰਸਨ ਹੈਗੇ ਆ, ਉਹਨਾਂ ਨੇ ਕੀ ਕਰਦੇ ਹੈਗੇ ਆ, ਸਾਡੇ ਸੁਪਰਵਾਈਜ਼ਰ ਨੂੰ ਫੜਾ ਦਿੰਦੇ ਆ। ਸਾਡੇ ਕੰਪਨੀ ਦਾ ਸੁਪਰਵਾਈਜ਼ਰ ਆਉਂਦਾ ਹੈਗਾ, ਉਹਨਾਂ ਤੋਂ ਇਹ ਐਡਵਾਂਸ ਲੈ ਲੈਂਦੇ ਵੀਹ ਵੀਹ ਤੀਹ ਤੀਹ ਹਜ਼ਾਰ ਰੁਪਈਆ ਤੇ ਐਮਰਜੈਂਸੀ। ਉਹ ਤਾਂ ਕਰਕੇ ਆਪਣੇ ਆਪ ਮਿਊਚੁਅਲ ਅੰਡਰਸਟੈਂਡਿੰਗ, ਕਿਉਂਕਿ ਬਟ ਮੈਨੂੰ ਨਹੀਂ ਦਿੱਤੇ ਗਏ, ਮੇਰੀ ਕੰਪਨੀ ਦਾ ਸੁਪਰਵਾਈਜ਼ਰ ਆ, ਉਹਨੂੰ ਦੇ ਦਿੰਦੇ ਆ ਆਪਣੀ ਰਜਾਮੰਦੀ ਨਾਲ, ਕਿਉਂਕਿ ਦਿੱਤੇ ਹੋਏ ਨੂੰ ਇਹਨਾਂ ਨੂੰ ਨੀਅਰ ਅਬਾਊਟ ਕਹਿ ਰਿਹਾ ਅੱਠ ਨੌ ਮਹੀਨੇ ਜਾਂ ਵਨ ਈਅਰ ਹੋ ਗਿਆ। ਜਦੋਂ ਉਹਨਾਂ ਨੂੰ ਲੋੜ ਪੈਂਦੀ ਹੈ, ਉਹਦੇ ਨਾਲ ਕੰਟੈਕਟ ਕਰਕੇ ਕਿਸੇ ਨੂੰ ਵੀਹ ਹਜ਼ਾਰ, ਕਿਸੇ ਨੂੰ ਤੀਹ ਹਜ਼ਾਰ ਰੁਪਈਆ ਅਕਾਊਂਟ ਟ੍ਰਾਂਸਫਰ ਵੀ ਕਰਵਾ ਲੈਂਦੇ ਆ। ਉਹ ਐਵਰੀ ਮੰਥ ਉਹ ਫਿਰ ਕਹਿੰਦੇ ਸਾਡੇ ਤੋਂ ਇਕੱਠੇ ਦਿੱਤੇ ਨਹੀਂ ਜਾਂਦੇ, ਡਿਡਕਟ ਕਰ ਲੈਂਦੇ ਉਹ ਪੈਸੇ।
ਉਹ ਉਹਨਾਂ ਦਾ ਇਹ ਕਹਿਣਾ ਜੀ ਜਿਹੜੀ ਤਨਖਾਹ ਦਸ ਹਜ਼ਾਰ ਆਉਂਦੀ ਹੈ ਤੇ ਪੈਂਹਠ ਸੌ ਜਾਂ ਪਚਾਸੀ ਤੁਸੀਂ ਦੇ ਰਹੇ ਹੋ, ਬਾਕੀ ਪੈਸੇ ਤੁਸੀਂ ਖਾ ਰਹੇ ਹੋ।
ਖਾ ਨਹੀਂ ਰਹੇ ਜੀ। ਇਹ ਐਕਚੁਅਲੀ ਜਿਹੜਾ ਹੁਣ ਸੁਪਰਵਾਈਜ਼ਰ ਹੈਗਾ ਸਿਕਿਉਰਿਟੀ ਦਾ, ਉਹਦੀ ਅਸੀਂ ਟ੍ਰਾਂਸਫਰ ਕਰ ਚੁੱਕੇ ਹਾਂ। ਉਹ ਸਾਡੇ ਤੇ ਬੇਸਿਕਲੀ ਇਹਨਾਂ ਨੂੰ ਨਾਲ ਮਿਸਗਾਈਡ ਕਰਕੇ ਅੰਡਰ ਪ੍ਰੈਸ਼ਰ ਪਾ ਰਿਹਾ।
ਪਰ ਬਾਕੀ ਵੀ ਬਾਕੀ ਵੀ ਜਿੰਨੇ ਮੁਲਾਜ਼ਮ ਸਾਰੇ ਇਹੀ ਗੱਲ ਕਹਿ ਰਹੇ ਆ ਜੀ।
ਨਹੀਂ ਜੀ, ਕੁਛ ਜਿਹੜੇ ਹੈਗੇ ਪਰਸਨ ਵਿੱਚੋਂ ਉਹ ਆਏ ਹੈਗੇ ਆ, ਉਹ ਕਹਿੰਦੇ ਜੀ ਸਾਨੂੰ ਇਹਨਾਂ ਨੇ ਇਹ ਗੁੰਮਰਾਹ ਕੀਤਾ, ਕਹਿੰਦੇ ਜੀ ਸਾਡੇ ਤੋਂ ਸਾਈਨ ਕਰਵਾ ਲਏ ਆ, ਸਾਨੂੰ ਪਤਾ ਨਹੀਂ, ਕਹਿੰਦੇ ਸਾਨੂੰ ਇਹ ਕਹਿ ਰਹੇ ਹੈਗੇ ਤੁਹਾਨੂੰ ਅਸੀਂ ਪੱਕੇ ਕਰਵਾਵਾਂਗੇ। ਬਟ ਚਲੋ ਫੇਸ ਟੂ ਫੇਸ ਗੱਲ ਹੋਈ ਹੈ, ਗੱਲ ਹੋਰ ਹੋਈ ਹੈ। ਜਿਹੜੀ ਇਹਨਾਂ ਦੀ ਡਿਮਾਂਡਸ ਹੋਈ ਹੈ, ਐਮ ਐਲ ਏ ਸਾਹਿਬ ਆਏ ਹੈਗੇ, ਉਹਨਾਂ ਨੂੰ ਕਿਹਾ ਮੈਂ ਕਿ ਠੀਕ ਹੈ, ਦੋ ਦਿਨਾਂ ਦੇ ਵਿੱਚ ਜਿਹੜੀ ਇਹਨਾਂ ਦੀ ਡਿਮਾਂਡ ਹੈਗੀ ਹੈ ਉਹ ਪੂਰੀ ਹੋ ਜਾਊਗੀ।
ਹੁਣ ਜਿਹੜੀ ਤੁਹਾਡੀ ਟੇਬਲ ਟਾਕ ਹੋਈ ਹੈ, ਸਾਰਾ ਸੈਟਅਪ ਹੋ ਗਿਆ ਜੀ?
ਹਾਂ, ਸਾਰਾ ਸੈਟਅਪ ਹੋ ਗਿਆ ਜੀ।
ਹੁਣ ਤੁਸੀਂ ਮਤਲਬ ਕਿਸ ਦਿਨ ਉਹਨਾਂ ਨੂੰ ਤਨਖਾਹ ਤੇ ਬਾਕੀ ਜਿਹੜੇ ਉਹਨਾਂ ਦੇ ਕਾਰਡ ਵਗੈਰਾ ਜਾਂ ਨੰਬਰ ਹੈਗਾ ਦੇ ਰਹੇ ਹੋ?
ਇਹਨੇ ਜੀ ਕੱਲ੍ਹ ਤੱਕ ਇਹਨਾਂ ਦੀ ਸੈਲਰੀ ਪੈ ਜਾਊਗੀ। ਬਾਕੀ ਜਿਹੜੇ ਇਹਨਾਂ ਦੇ ਕਾਰਡ ਹੈਗੇ ਜਾਂ ਹੋਰ ਹੈ, ਕੱਲ੍ਹ ਤੱਕ ਹੀ ਉਹ ਹੋ ਜਾਣਗੇ। ਇਹਨਾਂ ਨੂੰ ਕਿਹਾ ਵਨ ਵੀਕ ਦਾ ਕਿਹਾ, ਬਟ ਉਹ ਕੱਲ੍ਹ ਤੱਕ ਹੀ ਹੋ ਜਾਊਗਾ।
ਜਿਹੜੇ ਈਐਸਆਈ
ਮੈਂ ਵਨ ਵੀਕ ਨਹੀਂ ਲਗਾਊਂਗਾ, ਉਹ ਕੱਲ੍ਹ ਤੱਕ ਹੀ ਹੋ ਜਾਊਗਾ।
ਠੀਕ ਹੈ ਜੀ, ਠੀਕ
ਈਐਸਆਈ ਕਾਰਡ ਜਿਹੜੇ ਹੈਲਥ ਕਾਰਡ ਆ, ਉਹ ਵੀ ਕੱਲ੍ਹ ਤੱਕ ਮਿਲ ਜਾਣਗੇ ਇਹਨਾਂ ਨੂੰ?
ਹਾਂ, ਨਹੀਂ, ਹਾਂਜੀ, ਉਹ ਕੱਲ੍ਹ ਤੱਕ ਐਕਚੁਅਲੀ ਜੀ ਬਣੇ, ਕਿਉਂਕਿ ਸਾਨੂੰ ਡਿਮਾਂਡ ਕਰਦੇ ਸੀ, ਅਸੀਂ ਦੇ ਦਿੰਦੇ ਪਹਿਲੇ, ਕਿਉਂਕਿ ਸਾਡੇ ਦਾ ਦੇਖੋ ਈਐਸਆਈ ਕਾਰਡ ਇਹਨਾਂ ਦਾ ਹੈ, ਸਾਡੇ ਦਾ ਤਾਂ ਕੰਮ ਦਾ ਹੈ ਨਹੀਂਗਾ। ਜੇ ਡਿਮਾਂਡਸ ਕੀਤੀ, ਕਹਿੰਦੇ ਜੀ ਬੱਚਾ ਰੋਂਦਾ ਤੇ ਮਾਂ ਦੁੱਧ ਦਿੰਦੀ ਆ, ਠੀਕ ਹੈ ਨਾ? ਇਹਨਾਂ ਨੇ ਅੱਜ ਕਿਹਾ, ਕੱਲ੍ਹ ਤੱਕ ਇਹਨਾਂ ਦੇ ਟੇਬਲ ਤੇ ਹੋਣਗੇ।
ਠੀਕ ਹੈ ਜੀ,
ਸਾਡੇ ਵੱਲੋਂ ਡਿਲੇ ਨਹੀਂ ਹੋਊਗਾ। ਅਸੀਂ ਵਨ ਵੀਕ ਦਾ ਟਾਈਮ ਲਿਆ, ਬਟ ਸਾਡੇ ਵੱਲੋਂ ਵਨ ਵੀਕ ਦਾ ਵੀ ਨਹੀਂ ਹੋਊਗਾ, ਅਸੀਂ ਪਹਿਲੇ ਹੀ ਦੇ ਦਾਂਗੇ।
Thank you ਜੀ, thank you. ਹਾਂਜੀ ਸਰ, ਆਪਣੇ ਹਸਪਤਾਲ ਦੇ ਵਿੱਚ ਕੋਈ ਜਿਹੜੇ ਮੁਲਾਜ਼ਮ ਕੱਚੇ ਸਿਕਿਉਰਿਟੀ ਵਾਲੇ ਤੇ ਸਫਾਈ ਵਾਲਿਆਂ ਦਾ ਕੋਈ ਤਨਖਾਹ ਨੂੰ ਲੈ ਕੇ ਮਸਲਾ ਚੱਲ ਰਿਹਾ ਸੀ ਜੀ।
ਹਾਂ, ਹਸਪਤਾਲ ਦੇ ਵਿੱਚ ਕੁਛ ਦਿਨਾਂ ਤੋਂ ਸਫਾਈ ਮੁਲਾਜ਼ਮਾਂ ਦਾ, ਸਫਾਈ ਸੇਵਕਾਂ ਦਾ ਅਤੇ ਸਿਕਿਉਰਿਟੀ ਗਾਰਡਾਂ ਦਾ ਕੁਛ ਠੇਕੇਦਾਰ ਨਾਲ ਮਿਸ ਕਨਸੈਪਸ਼ਨ ਆ, ਮਿਸ ਕਨਫਿਊਜ਼ਨ ਆ, ਕੁਛ ਤਕਰਾਰ ਚੱਲਦੀ ਆ ਅਤੇ ਉਹਨਾਂ ਨੂੰ ਮੈਂ ਪਹਿਲਾਂ ਵੀ ਕਿਹਾ ਸੀ ਵੀ ਤੁਹਾਡੀ ਉਹਨਾਂ ਦੇ ਨਾਲ, ਠੇਕੇਦਾਰ ਸਾਹਿਬ ਨਾਲ ਆਹਮੋ ਸਾਹਮਣੇ ਮੁਲਾਕਾਤ ਕਰਵਾ ਦਿੰਦੇ ਹਾਂ, ਦੋ ਚਾਰ ਦਿਨ ਦਿਓ, ਇਹ ਮਸਲੇ ਨੂੰ ਜਲਦ ਤੋਂ ਜਲਦ ਸੁਚੱਜੇ ਤਰੀਕੇ ਨਾਲ ਸੁਲਝਾ ਲਿਆ ਜਾਊਗਾ। ਅਤੇ ਅੱਜ ਸੋਮਵਾਰ ਨੂੰ, ਅੱਜ ਮਿਤੀ ਚੌਵੀ ਨੂੰ ਠੇਕੇਦਾਰ ਸਾਹਿਬ ਨੂੰ ਵੀ ਬੁਲਾਇਆ ਸੀ, ਉਹ ਵੀ ਹਾਜ਼ਰ ਹੋਏ, ਪਰ ਸਫਾਈ ਸੇਵਕਾਂ ਨੂੰ ਮੈਂ ਬੁਲਾਇਆ, ਉਹਨਾਂ ਵਿੱਚੋਂ ਸਿਰਫ ਚਾਰ ਮੁਲਾਜ਼ਮ ਹਾਜ਼ਰ ਹੋਏ, ਬਾਕੀ ਹਾਜ਼ਰ ਨਹੀਂ ਹੋਏ। ਅਤੇ ਉਹਨਾਂ ਵੱਲੋਂ ਅਸੀਂ ਉਹਨਾਂ ਨੂੰ ਦੁਬਾਰਾ ਫਿਰ ਉਹਨਾਂ ਇਸ ਨਾ ਆਉਣ ਦਾ ਪੁੱਛ ਗਿੱਛ ਦਾ ਕਾਰਨ ਪੁੱਛਿਆ ਗਿਆ। ਉਹ ਜਾ ਕੇ ਫਿਰ ਹਲਕਾ ਵਿਧਾਇਕ ਕੋਲੇ ਚਲੇ ਗਏ ਤੇ ਹੁਣ ਸਾਰਾ ਕੁਝ ਬੈਠ ਕੇ ਦੋਨਾਂ ਦਾ ਧਿਰਾਂ ਦਾ ਐਮ ਐਲ ਏ ਸਾਹਿਬ ਦੀ ਮੌਜੂਦਗੀ ਦੇ ਵਿੱਚ ਇਹਨਾਂ ਦੇ ਜੋ ਇਹਨਾਂ ਨੇ ਡਿਮਾਂਡਸ ਰੱਖੀਆਂ ਸੀ ਠੇਕੇਦਾਰ ਸਾਹਿਬ ਕੋਲੋਂ, ਉਹ ਇਹਨਾਂ ਦੀਆਂ ਸਾਰੀਆਂ ਦੋ ਜਾਂ ਚਾਰ ਦਿਨ ਦੇ ਵਿੱਚ ਪੂਰੀਆਂ ਹੋ ਜਾਣਗੀਆਂ। ਜਿੱਥੋਂ ਤੱਕ ਦੋ ਤਿੰਨ ਮਹੀਨੇ ਦੀ ਤਨਖਾਹ ਦੀ ਗੱਲ ਕਰਦੇ ਹਾਂ, ਕੋਈ ਦੋ ਤਿੰਨ ਮਹੀਨੇ ਦੀ ਤਨਖਾਹ ਨਹੀਂ, ਤਨਖਾਹ ਸਿਰਫ ਇੱਕ ਮਹੀਨੇ ਦੀ ਹੈ, ਠੀਕ ਹੈ। ਉਹ ਠੇਕੇਦਾਰ ਸਾਹਿਬ ਨੂੰ ਤਾਂ ਮਿਲਦੀ ਨਹੀਂ, ਸਾਡੇ ਵੱਲੋਂ ਗੌਰਮੈਂਟ ਵੱਲੋਂ ਡਿਲੇ ਹੋ ਜਾਂਦੀ ਹੈ, ਪਰ ਫਿਰ ਵੀ ਆਪਣੇ ਪੱਧਰ 'ਤੇ ਇਹਨਾਂ ਦੀ ਤਨਖਾਹ ਕਦੇ ਨਹੀਂ ਰੋਕਦੇ।
ਪਰ ਸਰ, ਜਿਹੜੇ ਮੁਲਾਜ਼ਮ ਆ ਉਹ ਵੀ ਪ੍ਰਾਈਵੇਟ ਆ, ਠੇਕੇਦਾਰ ਵੀ ਪ੍ਰਾਈਵੇਟ ਆ, ਪਰ ਇਹਦੇ ਨਾਲ ਬਦਨਾਮੀ ਤੇ ਨੁਕਸਾਨ ਜਿਹੜਾ ਹਸਪਤਾਲ ਦਾ ਹੋ ਰਿਹਾ।
ਹਾਂਜੀ। ਇਸੇ ਹ- ਨੁਕਸਾਨ ਤੇ ਬਦਨਾਮੀ ਨੂੰ ਰੋਕਣ ਲਈ ਤਾਂ ਅਸੀਂ ਪੁਰਜੋਰ ਆਪਣੀ ਕੋਸ਼ਿਸ਼ਾਂ ਕਰ ਰਹੇ ਹਾਂ ਕਿ ਇਹ ਮਸਲਾ ਵਧੇ ਨਾ। ਧਰਨੇ ਲਾਉਣਾ ਕਿਸੇ ਮਸਲੇ ਦਾ ਹੱਲ ਨਹੀਂ, ਗੱਲ ਤਾਂ ਬੈਠ ਕੇ ਟੇਬਲ ਟਾਕ ਰਾਹੀਂ ਹੋਣੀ ਆ, ਸੁਲਝਾ ਕੇ ਗੱਲ ਹੋਣੀ ਆ। ਤੇ ਉਹ ਅਸੀਂ ਅੱਜ ਉਹ ਗੱਲ ਇਹਨਾਂ ਦੀ ਕਰਵਾ ਦਿੱਤੀ ਗਈ ਹੈ ਤੇ ਮਸਲਾ ਬੜੀ ਜਲਦੀ ਸੁਲਝ ਜਾਏਗਾ। ਉਹਨਾਂ ਦੇ ਨਾਲ ਉਹਨਾਂ ਨੇ ਹੁਣ ਕੋਈ ਸ਼ਿਕਾਇਤ ਨਹੀਂ ਕੀਤੀ, ਉਹ ਵੀ ਮਨਜ਼ੂਰ, ਉਹ ਦੋਨੇ ਤਰ੍ਹਾਂ ਆਪਸ ਵਿੱਚ ਹੀ ਸਹਿਮਤੀ ਪ੍ਰਗਟ ਕਰ ਗਈਆਂ ਤੇ ਇਹਨਾਂ ਦਾ ਦੋ ਚਾਰ ਦਿਨਾਂ ਦੇ ਵਿੱਚ ਸਾਰਾ ਕੁਛ ਇਹਨਾਂ ਨੂੰ ਈ ਐਸ I card ਤੇ ਜਿਹੜੇ ਈ ਪੀ ਐਫ ਦੇ ਮਸਲੇ ਜਿਹੜੇ ਸਾਰੇ ਸੋਲਵ ਕੀਤੇ ਜਾਣਗੇ।
ਠੀਕ ਹੈ ਜੀ, thank you.